ਅੰਜਾਮ ਦਿੱਤਾ ਹੈ। ਇੱਥੇ ਇਹ ਦੱਸ ਦਈਏ ਕਿ ਸੀਸੀਟੀਵੀ ਫੁਟੇਜ ਵੀ ਇਸ ਨੂੰ ਲੈ ਕੇ ਸਾਹਮਣੇ ਆਇਆ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ। ਤਾਂ ਹੁਣ ਵੇਖਣਾ ਹੋਵੇਗਾ ਅੱਗੇ ਕੀ ਕਾਰਵਾਈ ਹੁੰਦੀ ਹੈ। ਗੁਟਕਾ ਸਾਹਿਬ ਦੀ ਜੋ ਇਹ ਬੇਅਦਬੀ ਹੋਈ ਹੈ, ਇਹ ਮਾਮਲਾ ਸਾਹਮਣੇ ਆਇਆ, ਤਾਂ ਹੁਣ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਗੁਟਕਾ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਉੱਥੇ ਇਹ ਵੀ ਦੇਖਿਆ ਗਿਆ ਹਿੰਦੂ ਧਾਰਮਿਕ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਛੇੜਛਾੜ ਕੀਤੀ ਗਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਤਾਂ ਕਿਸ ਤਰ੍ਹਾਂ ਇੱਥੇ ਸੁੱਟੇ ਵੀ ਗਏ ਨੇ, ਤਾਂ ਇਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਉਸ ਸਮੇਂ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਜਦੋਂ ਹੁਣ ਗ੍ਰਿਫਤਾਰੀ ਹੋਈ ਹੈ ਤਾਂ ਪੁੱਛਗਿੱਛ ਕੀਤੀ ਜਾਵੇਗੀ, ਆਖਰ ਇਹ ਕਿਉਂ ਇਸ ਤਰ੍ਹਾਂ ਜੋ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕੀ ਕਿਸੇ ਦੇ ਕਹਿਣ ਤੇ ਕੀਤਾ ਜਾਂ ਫਿਰ ਆਪਣੇ ਆਪ ਕੀਤਾ। ਹੁਣ ਇਸ ਤੋਂ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਣਗੇ। ਪਿੰਡ ਦੇ ਰਹਿਣ ਵਾਲੇ ਨਰਿੰਦਰ ਸਿੰਘ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਇਹ ਗ੍ਰਿਫਤਾਰੀ ਹੋਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਗੁਟਕਾ ਸਾਹਿਬ ਦੀ ਬੇਅਦਬੀ ਘਨੌਰ ਹਲਕੇ ਦੇ ਪਿੰਡ ਸੰਜਰਪੁਰ ਦੇ ਵਿੱਚ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਕਿ ਧਾਰਮਿਕ ਜੋ ਪੁਸਤਕਾਂ ਨੇ, ਹਿੰਦੂ ਧਰਮ ਦੀਆਂ ਵੀ ਜੋ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਵੀ ਫਾੜਿਆ ਗਿਆ ਤੇ ਉਥੇ ਗੁਟਕਾ ਸਾਹਿਬ ਦੇ। ਤੇ ਸਾਡੇ ਪੱਤਰਕਾਰ ਨੇ ਡੀਐਸਪੀ ਨਾਲ ਗੱਲਬਾਤ ਕੀਤੀ ਹੈ, ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜੀ ਸਾਡੇ ਨਾਲ ਜੁੜ ਚੁੱਕੇ ਨੇ ਡਿਪਟੀ ਸਾਹਿਬ। ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਘਨੌਰ ਦੇ ਲਾਗੇ ਕੋਈ ਪਿੰਡ ਦਾ ਹੈਗਾ, ਕੀ ਮਸਲਾ ਸਰ ਇਹ?
ਹਾਂ, ਘਨੌਰ ਪਿੰਡ ਸੰਜਰਪੁਰ ਹੈਗਾ, ਥਾਣਾ ਘਨੌਰ ਦੇ ਵਿੱਚ ਪੈਂਦਾ, ਜਿੱਥੇ ਕਿ ਪਰਸੋਂ ਦੀ ਗੱਲ ਹੈ, ਮਤਲਬ ਤਰੀਕ ਅਠਾਰਾਂ ਹੈ ਨਾ,
ਜੀ ਜੀ ਜੀ।
ਤਾਂ ਉੱਥੇ ਪਿੰਡ ਦੇ ਵਿੱਚ ਜਿਹੜਾ ਹੈ ਇਤਲਾਹ ਮਿਲੀ ਪੁਲਿਸ ਨੂੰ ਕਿ ਉੱਥੇ ਕਿਸੇ ਬੰਦੇ ਨੇ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਹੈਗੇ ਨੇ ਉਹ ਕੁਛ ਪੁਰਾਣੇ ਕੁਛ ਨੋਰਮਲ ਜਿਹੜੇ ਆ ਉਹ ਉਹਨਾਂ ਦੀ ਬੇਅਦਬੀ ਕਰਕੇ ਤੇ ਕਿਸੇ ਘਰੇ ਘੁਰੇ ਸੁੱਟ ਤੇ, ਕੁਛ ਗੁਰਦੁਆਰਾ ਸਾਹਿਬ ਦੇ ਬਾਹਰ ਸੁੱਟ ਤੇ।
ਜੀ ਹੂੰ ਜੀ।
ਤਾਂ ਜਦੋਂ ਵੀ ਪੁਲਿਸ ਨੂੰ ਇਤਲਾਹ ਮਿਲੀ ਤਾਂ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਮੋਹਨ ਸ਼ਰਮਾ ਆਈ ਪੀ ਐਸ ਸਾਹਿਬ ਨੂੰ ਸਾਰੇ ਹਾਲਾਤ ਦੱਸੇ, ਉਹਨਾਂ ਦੀ ਗਾਈਡਲਾਈਨ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਐਸ ਪੀ ਡੀ
ਜੀ ਜੀ
ਸ਼੍ਰੀ ਯੋਗੇਸ਼ ਕੁਮਾਰ ਸ਼ਰਮਾ ਆਈ ਪੀ ਐਸ ਦੀ ਅਗਵਾਈ ਵਿੱਚ ਆਪਣੀ ਪੁਲਿਸ ਪਾਰਟੀ ਭੇਜ ਕੇ ਜਿਹੜਾ ਹੈ ਸਾਰੇ ਹਾਲਾਤ ਨੂੰ ਦੇਖਿਆ।
ਹੂੰ ਜੀ
ਸਾਰੇ ਹਾਲਾਤ ਦੇਖ ਕੇ ਜਿਹੜਾ ਬੰਦੇ ਨੂੰ ਮੌਕੇ ਤੋਂ ਅਸੀਂ ਪਬਲਿਕ ਦੇ ਸਹਿਯੋਗ ਨਾਲ ਕਾਬੂ ਕੀਤਾ।
ਜੀ।
ਤਾਂ ਪੁੱਛ ਪੜਤਾਲ ਕੀਤੀ, ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹਦੀ ਜਿਹੜੀ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਹਦੇ ਵਿੱਚ ਵੀ ਉਹਦੀ ਜਿਹੜੀ ਹੈਗੀ ਆ ਉਹ ਹਰਕਤ ਜਿਹੜੀ ਆ ਉਹ ਨਜ਼ਰ ਆ ਰਹੀ ਹੈ।
ਜੀ ਸਰ, ਇਸ ਕ- ਮਾਮਲੇ ਦੇ ਵਿੱਚ ਕੋਈ ਅ, ਮਤਲਬ ਐਫ ਆਈ ਆਰ ਵਗੈਰਾ ਦਰਜ ਕਰ ਲਈ ਗਈ ਤੁਹਾਡੇ ਵੱਲੋਂ?
ਤਾਂ ਹਾਂਜੀ ਹਾਂਜੀ ਇਹਦੇ 'ਚ ਐਫ ਆਈ ਆਰ ਨੰਬਰ ਸਤਾਈ ਮਿਤੀ ਅਠਾਰਾਂ ਚਾਰ ਬਾਈ ਚੌਵੀ, ਅੰਡਰ ਸੈਕਸ਼ਨ ਦੋ ਸੌ ਪਚਾਨਵੇਂ ਏ ਆਈ ਪੀ ਸੀ ਥਾਣਾ ਘਨੌਰ 'ਚ ਗ੍ਰੰਥੀ ਸਿੰਘ ਮੇਹਰ ਸਿੰਘ ਜਿਹੜੇ ਹੈਗੇ ਨੇ ਉੱਥੇ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਥਾਣਾ ਘਨੌਰ ਦੀ ਪੁਲਿਸ ਪਾਰਟੀ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਜੀ। ਜੀ ਅਰ
ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਜਿਹਨੂੰ ਮਾਨਯੋਗ ਅਦਾਲਤ ਵੱਲੋਂ ਜਿਹੜਾ ਹੈ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਲੋਕਾਂ ਦੇ ਵਿੱਚ ਪੁਲਿਸ ਦੀ ਇਸ ਫੌਰੀ ਕੀਤੀ ਗਈ ਕਾਰਵਾਈ ਤੇ ਜਿਹੜੀ ਹੈ ਉਹ ਪੂਰੀ ਸੰਤੁਸ਼ਟੀ ਹੈ। ਲੋਕ ਪੁਲਿਸ ਦੀ ਇਸ ਕੰਮ 'ਚ ਸ਼ਲਾਘਾ ਕਰ ਰਹੇ ਨੇ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਖਾਸ ਤੌਰ ਤੇ ਧਾਰਮਿਕ ਸੰਸਥਾਵਾਂ ਦੇ ਵਿੱਚ ਜਿਹੜੀ ਵੀ ਜ਼ਿੰਮੇਵਾਰ ਕਮੇਟੀ ਨੇ, ਮੈਂਬਰ ਸਾਹਿਬਾਨ ਨੇ, ਪੰਚਾਇਤ ਹੈ, ਉਹ ਸੀ ਸੀ ਟੀ ਵੀ ਕੈਮਰੇ ਲਗਵਾਏ।
ਜੀ
ਜਿਹੜੇ ਕੈਮਰੇ ਲੱਗੇ ਹੋਏ ਨੇ, ਕਾਫੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਹਰ ਵੇਲੇ ਚਾਲੂ ਹਾਲਤ 'ਚ ਰੱਖਿਆ ਜਾਵੇ, ਬੈਟਰੀ ਬੈਕਅਪ ਦਿੱਤਾ ਜਾਵੇ, ਉਹਨਾਂ ਨੂੰ ਸਮੇਂ ਸਮੇਂ ਸਿਰ ਚੈੱਕ ਕੀਤਾ ਜਾਵੇ ਤਾਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਅਜਿਹੀ ਕੋਈ ਮਾੜੀ ਹਰਕਤ ਨਾ ਕਰ ਸਕੇ ਤੇ ਲੋਕਾਂ ਦੀ ਅਮਨ ਸ਼ਾਂਤੀ ਉਹਦੇ ਨਾਲ ਭੰਗ ਨਾ ਹੋਵੇ।
ਜੀ ਡੀਐਸਪੀ ਸਾਹਿਬ, ਸ਼ੁਕਰੀਆ ਜੀ, ਸ਼ੁਕਰੀਆ ਸਰ।
ਤਾਂ ਪਟਿਆਲਾ ਵਿੱਚ ਬੇਅਦਬੀ ਕੀਤੀ ਗਈ ਹੈ, ਗੁਟਕਾ ਸਾਹਿਬ ਦੇ ਅੰਗ ਪਾੜੇ ਗਏ ਨੇ। ਉੱਥੇ ਹੀ ਛੇੜਛਾੜ ਹਿੰਦੂ ਧਰਮ ਦੀਆਂ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਕੀਤੀ ਗਈ ਹੈ। ਤਾਂ ਇੱਥੇ ਦੱਸ ਦਈਏ ਗੁਟਕਾ ਸਾਹਿਬ ਦੀ ਬੇਅਦਬੀ ਪਟਿਆਲਾ ਦੇ ਵਿੱਚ ਹੋਈ ਹੈ। ਅਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਪਟਿਆਲਾ ਵਿੱਚ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਘਨੌਰ ਹਲਕੇ ਦੇ ਪਿੰਡ ਸੰਜਰਪੁਰ ਵਿੱਚ ਬੇਅਦਬੀ ਹੋਈ ਹੈ। ਗੁਰੂ ਘਰ ਦੇ ਬਾਹਰ ਗੁਟਕਾ ਸਾਹਿਬ ਦੇ ਅੰਗ ਪਾੜ ਦਿੱਤੇ, ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜ ਦਿੱਤੇ। ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਤੇ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਢਾਈ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਘਨੌਰ ਦੇ ਪਿੰਡ ਸੰਜਰਪੁਰ ਦਾ ਮਾਮਲਾ, ਜਿੱਥੇ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਹਿੰਦੂ ਧਾਰਮਿਕ ਪੁਸਤਕਾਂ ਦਾ ਵੀ ਇੱਥੇ ਜੋ ਹੈ ਦੇਖਿਆ ਗਿਆ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਦਾ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਇਹ ਜੋ ਮਾਮਲਾ ਸਾਹਮਣੇ ਆਇਆ ਹੈ ਪਟਿਆਲਾ ਤੋਂ ਸਾਹਮਣੇ ਆਇਆ। ਇੱਥੇ ਦੱਸ ਦਈਏ ਕਿ ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜੇ ਗਏ ਨੇ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਜੋ ਇਹ ਮਾਮਲਾ ਸਾਹਮਣੇ ਆਇਆ ਤਾਂ ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਅੰਜਾਮ ਦਿੱਤਾ ਹੈ। ਇੱਥੇ ਇਹ ਦੱਸ ਦਈਏ ਕਿ ਸੀਸੀਟੀਵੀ ਫੁਟੇਜ ਵੀ ਇਸ ਨੂੰ ਲੈ ਕੇ ਸਾਹਮਣੇ ਆਇਆ, ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ। ਤਾਂ ਹੁਣ ਵੇਖਣਾ ਹੋਵੇਗਾ ਅੱਗੇ ਕੀ ਕਾਰਵਾਈ ਹੁੰਦੀ ਹੈ। ਗੁਟਕਾ ਸਾਹਿਬ ਦੀ ਜੋ ਇਹ ਬੇਅਦਬੀ ਹੋਈ ਹੈ, ਇਹ ਮਾਮਲਾ ਸਾਹਮਣੇ ਆਇਆ, ਤਾਂ ਹੁਣ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਗੁਟਕਾ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਉੱਥੇ ਹੀ ਇਹ ਵੀ ਦੇਖਿਆ ਗਿਆ ਹਿੰਦੂ ਧਾਰਮਿਕ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਛੇੜਛਾੜ ਕੀਤੀ ਗਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਤਾਂ ਕਿਸ ਤਰ੍ਹਾਂ ਇੱਥੇ ਸੁੱਟੇ ਵੀ ਗਏ ਨੇ, ਤਾਂ ਇਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਉਸ ਸਮੇਂ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
ਤਾਂ ਜਦੋਂ ਹੁਣ ਗ੍ਰਿਫਤਾਰੀ ਹੋਈ ਹੈ ਤਾਂ ਪੁੱਛਗਿੱਛ ਕੀਤੀ ਜਾਵੇਗੀ, ਆਖਰ ਇਹ ਕਿਉਂ ਇਸ ਤਰ੍ਹਾਂ ਜੋ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕੀ ਕਿਸੇ ਦੇ ਕਹਿਣ ਤੇ ਕੀਤਾ ਜਾਂ ਫਿਰ ਆਪਣੇ ਆਪ ਕੀਤਾ। ਹੁਣ ਇਸ ਤੋਂ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਣਗੇ। ਪਿੰਡ ਦੇ ਰਹਿਣ ਵਾਲੇ ਨਰਿੰਦਰ ਸਿੰਘ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਇਹ ਗ੍ਰਿਫਤਾਰੀ ਹੋਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਗੁਟਕਾ ਸਾਹਿਬ ਦੀ ਬੇਅਦਬੀ ਘਨੌਰ ਹਲਕੇ ਦੇ ਪਿੰਡ ਸੰਜਰਪੁਰ ਦੇ ਵਿੱਚ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਕਿ ਧਾਰਮਿਕ ਜੋ ਪੁਸਤਕਾਂ ਨੇ, ਹਿੰਦੂ ਧਰਮ ਦੀਆਂ ਵੀ ਜੋ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਵੀ ਫਾੜਿਆ ਗਿਆ ਤੇ ਉਥੇ ਗੁਟਕਾ ਸਾਹਿਬ ਦੇ। ਤੇ ਸਾਡੇ ਪੱਤਰਕਾਰ ਨੇ ਡੀਐਸਪੀ ਨਾਲ ਗੱਲਬਾਤ ਕੀਤੀ ਹੈ, ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜੀ, ਸਾਡੇ ਨਾਲ ਜੁੜ ਚੁੱਕੇ ਨੇ ਡਿਪਟੀ ਸਾਹਿਬ। ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਘਨੌਰ ਦੇ ਲਾਗੇ ਕੋਈ ਪਿੰਡ ਦਾ ਹੈਗਾ, ਕੀ ਮਸਲਾ ਸਰ ਇਹ?
ਹਾਂ, ਘਨੌਰ ਪਿੰਡ ਸੰਜਰਪੁਰ ਹੈਗਾ, ਥਾਣਾ ਘਨੌਰ ਦੇ ਵਿੱਚ ਪੈਂਦਾ, ਜਿੱਥੇ ਕਿ ਪਰਸੋਂ ਦੀ ਗੱਲ ਹੈ, ਮਤਲਬ ਤਰੀਕ ਅਠਾਰਾਂ ਹੈ ਨਾ,
ਜੀ ਜੀ ਜੀ
ਤਾਂ ਉੱਥੇ ਪਿੰਡ ਦੇ ਵਿੱਚ ਜਿਹੜਾ ਹੈ ਇਤਲਾਹ ਮਿਲੀ ਪੁਲਿਸ ਨੂੰ ਕਿ ਉੱਥੇ ਕਿਸੇ ਬੰਦੇ ਨੇ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਹੈਗੇ ਨੇ ਉਹ ਕੁਛ ਪੁਰਾਣੇ ਕੁਛ ਨਾਰਮਲ ਜਿਹੜੇ ਆ ਉਹ ਉਹਨਾਂ ਦੀ ਬੇਅਦਬੀ ਕਰਕੇ ਤੇ ਕਿਸੇ ਦੇ ਘਰੇ ਘੁਰੇ ਸੁੱਟ ਤੇ, ਕੁਛ ਗੁਰਦੁਆਰਾ ਸਾਹਿਬ ਦੇ ਬਾਹਰ ਸੁੱਟ ਤੇ।
ਜੀ ਹੂੰ ਜੀ
ਤਾਂ ਜਦੋਂ ਵੀ ਪੁਲਿਸ ਨੂੰ ਇਤਲਾਹ ਮਿਲੀ ਤਾਂ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਮੋਹਨ ਸ਼ਰਮਾ ਆਈ ਪੀ ਐਸ ਸਾਹਿਬ ਨੂੰ ਸਾਰੇ ਹਾਲਾਤ ਦੱਸੇ।
ਜੀ
ਉਹਨਾਂ ਦੀ ਗਾਈਡਲਾਈਨ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਐਸ ਪੀ ਡੀ
ਜੀ
ਸ਼੍ਰੀ ਯੋਗੇਸ਼ ਕੁਮਾਰ ਸ਼ਰਮਾ ਆਈ ਪੀ ਐਸ ਦੀ ਅਗਵਾਈ ਵਿੱਚ ਆਪਣੀ ਪੁਲਿਸ ਪਾਰਟੀ ਭੇਜ ਕੇ ਜਿਹੜਾ ਹੈ ਸਾਰੇ ਹਾਲਾਤ ਨੂੰ ਦੇਖਿਆ।
ਹੂੰ ਜੀ
ਸਾਰੇ ਹਾਲਾਤ ਦੇਖ ਕੇ ਜਿਹੜਾ ਬੰਦੇ ਨੂੰ ਮੌਕੇ ਤੋਂ ਅਸੀਂ ਪਬਲਿਕ ਦੇ ਸਹਿਯੋਗ ਨਾਲ ਕਾਬੂ ਕੀਤਾ।
ਜੀ
ਤਾਂ ਪੁੱਛ ਪੜਤਾਲ ਕੀਤੀ, ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹਦੀ ਜਿਹੜੀ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਸੀ ਉਹਦੇ ਵਿੱਚ ਵੀ ਉਹਦੀ ਜਿਹੜੀ ਹੈਗੀ ਆ ਉਹ ਹਰਕਤ ਜਿਹੜੀ ਆ ਉਹ ਨਜ਼ਰ ਆ ਰਹੀ ਹੈ।
ਜੀ ਸਰ, ਇਸ ਮਾਮਲੇ ਦੇ ਵਿੱਚ ਕੋਈ ਮਤਲਬ ਐਫ ਆਈ ਆਰ ਵਗੈਰਾ ਦਰਜ ਕਰ ਲਈ ਜੀ ਤੁਹਾਡੇ ਵੱਲੋਂ?
ਤਾਂ ਹਾਂਜੀ ਹਾਂਜੀ ਇਹਦੇ 'ਚ ਐਫ ਆਈ ਆਰ ਨੰਬਰ ਸਤਾਈ ਮਿਤੀ ਅਠਾਰਾਂ ਚਾਰ ਬਾਈ ਚੌਵੀ ਅੰਡਰ ਸੈਕਸ਼ਨ ਦੋ ਸੌ ਪਚਾਨਵੇਂ ਏ ਆਈ ਪੀ ਸੀ ਥਾਣਾ ਘਨੌਰ 'ਚ ਗ੍ਰੰਥੀ ਸਿੰਘ ਮੇਹਰ ਸਿੰਘ ਜਿਹੜੇ ਹੈਗੇ ਨੇ ਉੱਥੇ, ਉਹਨਾਂ ਦੇ ਬਿਆਨ 'ਤੇ ਪਰਚਾ ਦਰਜ ਕਰਕੇ ਥਾਣਾ ਘਨੌਰ ਦੀ ਪੁਲਿਸ ਪਾਰਟੀ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਜੀ ਜੀ
ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਜਿਹਨੂੰ ਮਾਨਯੋਗ ਅਦਾਲਤ ਵੱਲੋਂ ਜਿਹੜਾ ਹੈ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਲੋਕਾਂ ਦੇ ਵਿੱਚ ਪੁਲਿਸ ਦੀ ਇਸ ਫੌਰੀ ਕੀਤੀ ਗਈ ਕਾਰਵਾਈ ਤੇ ਜਿਹੜੀ ਹੈ ਉਹ ਪੂਰੀ ਸੰਤੁਸ਼ਟੀ ਹੈ। ਲੋਕ ਪੁਲਿਸ ਦੀ ਇਸ ਕੰਮ 'ਚ ਸ਼ਲਾਘਾ ਕਰ ਰਹੇ ਨੇ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਖਾਸ ਤੌਰ ਤੇ ਧਾਰਮਿਕ ਸੰਸਥਾਵਾਂ ਦੇ ਵਿੱਚ ਜਿਹੜੀ ਵੀ ਜ਼ਿੰਮੇਵਾਰ ਕਮੇਟੀ ਨੇ, ਮੈਂਬਰ ਸਾਹਿਬਾਨ ਨੇ, ਪੰਚਾਇਤ ਹੈ, ਉਹ ਸੀ ਸੀ ਟੀ ਵੀ ਕੈਮਰੇ ਲਗਵਾਏ।
ਜੀ
ਜਿਹੜੇ ਕੈਮਰੇ ਲੱਗੇ ਹੋਏ ਨੇ, ਕਾਫੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਹਰ ਵੇਲੇ ਚਾਲੂ ਹਾਲਤ 'ਚ ਰੱਖਿਆ ਜਾਵੇ, ਬੈਟਰੀ ਬੈਕਅਪ ਦਿੱਤਾ ਜਾਵੇ, ਉਹਨਾਂ ਨੂੰ ਸਮੇਂ ਸਮੇਂ ਸਿਰ ਚੈੱਕ ਕੀਤਾ ਜਾਵੇ ਤਾਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਅਜਿਹੀ ਕੋਈ ਮਾੜੀ ਹਰਕਤ ਨਾ ਕਰ ਸਕੇ ਤੇ ਲੋਕਾਂ ਦੀ ਅਮਨ ਸ਼ਾਂਤੀ ਉਹਦੇ ਨਾਲ ਭੰਗ ਨਾ ਹੋਵੇ।
ਜੀ ਡੀਐਸਪੀ ਸਾਹਿਬ, ਸ਼ੁਕਰੀਆ ਜੀ, ਸ਼ੁਕਰੀਆ ਸਰ।
ਤਾਂ ਪਟਿਆਲਾ ਵਿੱਚ ਬੇਅਦਬੀ ਕੀਤੀ ਗਈ ਹੈ, ਗੁਟਕਾ ਸਾਹਿਬ ਦੇ ਅੰਗ ਪਾੜੇ ਗਏ ਨੇ। ਉੱਥੇ ਹੀ ਛੇੜਛਾੜ ਹਿੰਦੂ ਧਰਮ ਦੀਆਂ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਕੀਤੀ ਗਈ ਹੈ। ਤਾਂ ਇੱਥੇ ਦੱਸ ਦਈਏ ਗੁਟਕਾ ਸਾਹਿਬ ਦੀ ਬੇਅਦਬੀ ਪਟਿਆਲਾ ਦੇ ਵਿੱਚ ਹੋਈ ਹੈ। ਅਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਪਟਿਆਲਾ ਵਿੱਚ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਘਨੌਰ ਹਲਕੇ ਦੇ ਪਿੰਡ ਸੰਜਰਪੁਰ ਵਿੱਚ ਬੇਅਦਬੀ ਹੋਈ ਹੈ। ਗੁਰੂ ਘਰ ਦੇ ਬਾਹਰ ਗੁਟਕਾ ਸਾਹਿਬ ਦੇ ਅੰਗ ਪਾੜ ਦਿੱਤੇ, ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜ ਦਿੱਤੇ। ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਤੇ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਢਾਈ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਘਨੌਰ ਦੇ ਪਿੰਡ ਸੰਜਰਪੁਰ ਦਾ ਮਾਮਲਾ, ਜਿੱਥੇ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਹਿੰਦੂ ਧਾਰਮਿਕ ਪੁਸਤਕਾਂ ਦਾ ਵੀ ਇੱਥੇ ਜੋ ਹੈ ਦੇਖਿਆ ਗਿਆ, ਜੋ ਤਸਵੀਰਾਂ ਸਾਹਮਣੇ ਆਈਆਂ ਨੇ ਦਾ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਇਹ ਜੋ ਮਾਮਲਾ ਸਾਹਮਣੇ ਆਇਆ ਹੈ ਪਟਿਆਲਾ ਤੋਂ ਸਾਹਮਣੇ ਆਇਆ। ਇੱਥੇ ਦੱਸ ਦਈਏ ਕਿ ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜੇ ਗਏ ਨੇ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਜੋ ਇਹ ਮਾਮਲਾ ਸਾਹਮਣੇ ਆਇਆ ਤਾਂ ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਅੰਜਾਮ ਦਿੱਤਾ ਹੈ। ਇੱਥੇ ਇਹ ਦੱਸ ਦਈਏ ਕਿ ਸੀਸੀਟੀਵੀ ਫੁਟੇਜ ਵੀ ਇਸ ਨੂੰ ਲੈ ਕੇ ਸਾਹਮਣੇ ਆਇਆ, ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ। ਤਾਂ ਹੁਣ ਵੇਖਣਾ ਹੋਵੇਗਾ ਅੱਗੇ ਕੀ ਕਾਰਵਾਈ ਹੁੰਦੀ ਹੈ। ਗੁਟਕਾ ਸਾਹਿਬ ਦੀ ਜੋ ਇਹ ਬੇਅਦਬੀ ਹੋਈ ਹੈ, ਇਹ ਮਾਮਲਾ ਸਾਹਮਣੇ ਆਇਆ, ਤਾਂ ਹੁਣ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਗੁਟਕਾ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਉੱਥੇ ਹੀ ਇਹ ਵੀ ਦੇਖਿਆ ਗਿਆ ਹਿੰਦੂ ਧਾਰਮਿਕ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਛੇੜਛਾੜ ਕੀਤੀ ਗਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਤਾਂ ਕਿਸ ਤਰ੍ਹਾਂ ਇੱਥੇ ਸੁੱਟੇ ਵੀ ਗਏ ਨੇ, ਤਾਂ ਇਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਉਸ ਸਮੇਂ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਜਦੋਂ ਹੁਣ ਗ੍ਰਿਫਤਾਰੀ ਹੋਈ ਹੈ ਤਾਂ ਪੁੱਛਗਿੱਛ ਕੀਤੀ ਜਾਵੇਗੀ, ਆਖਰ ਇਹ ਕਿਉਂ ਇਸ ਤਰ੍ਹਾਂ ਜੋ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕੀ ਕਿਸੇ ਦੇ ਕਹਿਣ ਤੇ ਕੀਤਾ ਜਾਂ ਫਿਰ ਆਪਣੇ ਆਪ ਕੀਤਾ। ਹੁਣ ਇਸ ਤੋਂ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਣਗੇ। ਪਿੰਡ ਦੇ ਰਹਿਣ ਵਾਲੇ ਨਰਿੰਦਰ ਸਿੰਘ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਇਹ ਗ੍ਰਿਫਤਾਰੀ ਹੋਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਗੁਟਕਾ ਸਾਹਿਬ ਦੀ ਬੇਅਦਬੀ ਘਨੌਰ ਹਲਕੇ ਦੇ ਪਿੰਡ ਸੰਜਰਪੁਰ ਦੇ ਵਿੱਚ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਕਿ ਧਾਰਮਿਕ ਜੋ ਪੁਸਤਕਾਂ ਨੇ, ਹਿੰਦੂ ਧਰਮ ਦੀਆਂ ਵੀ ਜੋ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਵੀ ਫਾੜਿਆ ਗਿਆ ਤੇ ਉਥੇ ਗੁਟਕਾ ਸਾਹਿਬ ਦੇ ਤੇ ਸਾਡੇ ਪੱਤਰਕਾਰ ਨੇ ਡੀਐਸਪੀ ਨਾਲ ਗੱਲਬਾਤ ਕੀਤੀ ਹੈ, ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜੀ ਸਾਡੇ ਨਾਲ ਜੁੜ ਚੁੱਕੇ ਨੇ ਡਿਪਟੀ ਸਾਹਿਬ। ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਘਨੌਰ ਦੇ ਲਾਗੇ ਕੋਈ ਪਿੰਡ ਦਾ ਹੈਗਾ, ਕੀ ਮਸਲਾ ਸਰ ਇਹ?
ਹਾਂ, ਘਨੌਰ ਪਿੰਡ ਸੰਜਰਪੁਰ ਹੈਗਾ, ਥਾਣਾ ਘਨੌਰ ਦੇ ਵਿੱਚ ਪੈਂਦਾ, ਜਿੱਥੇ ਕਿ ਪਰਸੋਂ ਦੀ ਗੱਲ ਹੈ, ਮਤਲਬ ਤਰੀਕ ਅਠਾਰਾਂ ਹੈ ਨਾ,
ਜੀ ਜੀ ਜੀ
ਤਾਂ ਉੱਥੇ ਪਿੰਡ ਦੇ ਵਿੱਚ ਜਿਹੜਾ ਹੈ ਇਤਲਾਹ ਮਿਲੀ ਪੁਲਿਸ ਨੂੰ ਕਿ ਉੱਥੇ ਕਿਸੇ ਬੰਦੇ ਨੇ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਹੈਗੇ ਨੇ ਉਹ ਕੁਛ ਪੁਰਾਣੇ ਕੁਛ ਨਾਰਮਲ ਜਿਹੜੇ ਆ ਉਹ ਉਹਨਾਂ ਦੀ ਬੇਅਦਬੀ ਕਰਕੇ ਤੇ ਕਿਸੇ ਘਰੇ ਘੁਰੇ ਸੁੱਟ ਤੇ, ਕੁਛ ਗੁਰਦੁਆਰਾ ਸਾਹਿਬ ਦੇ ਬਾਹਰ ਸੁੱਟ ਤੇ।
ਜੀ ਹੂੰ ਜੀ
ਤਾਂ ਜਦੋਂ ਵੀ ਪੁਲਿਸ ਨੂੰ ਇਤਲਾਹ ਮਿਲੀ ਤਾਂ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਮੋਹਨ ਸ਼ਰਮਾ ਆਈ ਪੀ ਐਸ ਸਾਹਿਬ ਨੂੰ ਸਾਰੇ ਹਾਲਾਤ ਦੱਸੇ, ਉਹਨਾਂ ਦੀ ਗਾਈਡਲਾਈਨ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਐਸ ਪੀ ਡੀ
ਜੀ ਜੀ
ਸ਼੍ਰੀ ਯੋਗੇਸ਼ ਕੁਮਾਰ ਸ਼ਰਮਾ ਪੀ ਪੀ ਐਸ ਦੀ ਅਗਵਾਈ ਵਿੱਚ ਆਪਣੀ ਪੁਲਿਸ ਪਾਰਟੀ ਭੇਜ ਕੇ ਜਿਹੜਾ ਹੈ ਸਾਰੇ ਹਾਲਾਤ ਨੂੰ ਦੇਖਿਆ।
ਹੂੰ ਜੀ
ਸਾਰੇ ਹਾਲਾਤ ਦੇਖ ਕੇ ਜਿਹੜਾ ਬੰਦੇ ਨੂੰ ਮੌਕੇ ਤੋਂ ਅਸੀਂ ਪਬਲਿਕ ਦੇ ਸਹਿਯੋਗ ਨਾਲ ਕਾਬੂ ਕੀਤਾ।
ਜੀ
ਤਾਂ ਪੁੱਛ ਪੜਤਾਲ ਕੀਤੀ, ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹਦੀ ਜਿਹੜੀ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਸੀ ਉਹਦੇ ਵਿੱਚ ਵੀ ਉਹਦੀ ਜਿਹੜੀ ਹੈਗੀ ਆ ਉਹ ਹਰਕਤ ਜਿਹੜੀ ਆ ਉਹ ਨਜ਼ਰ ਆ ਰਹੀ ਹੈ।
ਜੀ ਸਰ, ਇਸ ਮਾਮਲੇ ਦੇ ਵਿੱਚ ਕੋਈ ਮਤਲਬ ਐਫ ਆਈ ਆਰ ਵਗੈਰਾ ਦਰਜ ਕਰ ਲਈ ਜੀ ਤੁਹਾਡੇ ਵੱਲੋਂ?
ਤਾਂ ਹਾਂਜੀ ਹਾਂਜੀ ਇਹਦੇ 'ਚ ਐਫ ਆਈ ਆਰ ਨੰਬਰ ਸਤਾਈ ਮਿਤੀ ਅਠਾਰਾਂ ਚਾਰ ਬਾਈ ਚੌਵੀ ਅੰਡਰ ਸੈਕਸ਼ਨ ਦੋ ਸੌ ਪਚਾਨਵੇਂ ਏ ਆਈ ਪੀ ਸੀ ਥਾਣਾ ਘਨੌਰ 'ਚ ਗ੍ਰੰਥੀ ਸਿੰਘ ਮੇਹਰ ਸਿੰਘ ਜਿਹੜੇ ਹੈਗੇ ਨੇ ਉੱਥੇ, ਉਹਨਾਂ ਦੇ ਬਿਆਨ 'ਤੇ ਪਰਚਾ ਦਰਜ ਕਰਕੇ ਥਾਣਾ ਘਨੌਰ ਦੀ ਪੁਲਿਸ ਪਾਰਟੀ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਜੀ ਜੀ
ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਜਿਹਨੂੰ ਮਾਨਯੋਗ ਅਦਾਲਤ ਵੱਲੋਂ ਜਿਹੜਾ ਹੈ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਲੋਕਾਂ ਦੇ ਵਿੱਚ ਪੁਲਿਸ ਦੀ ਇਸ ਫੌਰੀ ਕੀਤੀ ਗਈ ਕਾਰਵਾਈ ਤੇ ਜਿਹੜੀ ਹੈ ਉਹ ਪੂਰੀ ਸੰਤੁਸ਼ਟੀ ਹੈ। ਲੋਕ ਪੁਲਿਸ ਦੀ ਇਸ ਕੰਮ 'ਚ ਸ਼ਲਾਘਾ ਕਰ ਰਹੇ ਨੇ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਖਾਸ ਤੌਰ ਤੇ ਧਾਰਮਿਕ ਸੰਸਥਾਵਾਂ ਦੇ ਵਿੱਚ ਜਿਹੜੀ ਵੀ ਜ਼ਿੰਮੇਵਾਰ ਕਮੇਟੀ ਨੇ, ਮੈਂਬਰ ਸਾਹਿਬਾਨ ਨੇ, ਪੰਚਾਇਤ ਹੈ, ਉਹ ਸੀ ਸੀ ਟੀ ਵੀ ਕੈਮਰੇ ਲਗਵਾਏ।
ਜੀ
ਜਿਹੜੇ ਕੈਮਰੇ ਲੱਗੇ ਹੋਏ ਨੇ, ਕਾਫੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਹਰ ਵੇਲੇ ਚਾਲੂ ਹਾਲਤ 'ਚ ਰੱਖਿਆ ਜਾਵੇ, ਬੈਟਰੀ ਬੈਕਅਪ ਦਿੱਤਾ ਜਾਵੇ, ਉਹਨਾਂ ਨੂੰ ਸਮੇਂ ਸਮੇਂ ਸਿਰ ਚੈੱਕ ਕੀਤਾ ਜਾਵੇ ਤਾਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਅਜਿਹੀ ਕੋਈ ਮਾੜੀ ਹਰਕਤ ਨਾ ਕਰ ਸਕੇ ਤੇ ਲੋਕਾਂ ਦੀ ਅਮਨ ਸ਼ਾਂਤੀ ਦੇ ਨਾਲ ਭੰਗ ਨਾ ਹੋਵੇ।
ਜੀ ਡੀਐਸਪੀ ਸਾਹਿਬ, ਸ਼ੁਕਰੀਆ ਜੀ, ਸ਼ੁਕਰੀਆ ਸਰ।
ਤਾਂ ਪਟਿਆਲਾ ਵਿੱਚ ਬੇਅਦਬੀ ਕੀਤੀ ਗਈ ਹੈ, ਗੁਟਕਾ ਸਾਹਿਬ ਦੇ ਅੰਗ ਪਾੜੇ ਗਏ ਨੇ। ਉੱਥੇ ਹੀ ਛੇੜਛਾੜ ਹਿੰਦੂ ਧਰਮ ਦੀਆਂ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਕੀਤੀ ਗਈ ਹੈ। ਤਾਂ ਇੱਥੇ ਦੱਸ ਦਈਏ ਗੁਟਕਾ ਸਾਹਿਬ ਦੀ ਬੇਅਦਬੀ ਪਟਿਆਲਾ ਦੇ ਵਿੱਚ ਹੋਈ ਹੈ।
ਅਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਘਨੌਰ ਹਲਕੇ ਦੇ ਪਿੰਡ ਸੰਜਰਪੁਰ ਵਿੱਚ ਬੇਅਦਬੀ ਹੋਈ ਹੈ। ਗੁਰੂ ਘਰ ਦੇ ਬਾਹਰ ਗੁਟਕਾ ਸਾਹਿਬ ਦੇ ਅੰਗ ਪਾੜ ਦਿੱਤੇ, ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜ ਦਿੱਤੇ। ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਤੇ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਢਾਈ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਘਨੌਰ ਦੇ ਪਿੰਡ ਸੰਜਰਪੁਰ ਦਾ ਮਾਮਲਾ, ਜਿੱਥੇ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਹਿੰਦੂ ਧਾਰਮਿਕ ਪੁਸਤਕਾਂ ਦਾ ਵੀ ਇੱਥੇ ਜੋ ਹੈ ਦੇਖਿਆ ਗਿਆ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਦਾ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਇਹ ਜੋ ਮਾਮਲਾ ਸਾਹਮਣੇ ਆਇਆ ਹੈ ਪਟਿਆਲਾ ਤੋਂ ਸਾਹਮਣੇ ਆਇਆ। ਇੱਥੇ ਦੱਸ ਦਈਏ ਕਿ ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜੇ ਗਏ ਨੇ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਜੋ ਇਹ ਮਾਮਲਾ ਸਾਹਮਣੇ ਆਇਆ ਤਾਂ ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਅੰਜਾਮ ਦਿੱਤਾ ਹੈ। ਇੱਥੇ ਇਹ ਦੱਸ ਦਈਏ ਕਿ ਸੀਸੀਟੀਵੀ ਫੁਟੇਜ ਵੀ ਇਸ ਨੂੰ ਲੈ ਕੇ ਸਾਹਮਣੇ ਆਇਆ, ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ। ਤਾਂ ਹੁਣ ਵੇਖਣਾ ਹੋਵੇਗਾ ਅੱਗੇ ਕੀ ਕਾਰਵਾਈ ਹੁੰਦੀ ਹੈ। ਗੁਟਕਾ ਸਾਹਿਬ ਦੀ ਜੋ ਇਹ ਬੇਅਦਬੀ ਹੋਈ ਹੈ, ਇਹ ਮਾਮਲਾ ਸਾਹਮਣੇ ਆਇਆ, ਤਾਂ ਹੁਣ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਗੁਟਕਾ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਉੱਥੇ ਇਹ ਵੀ ਦੇਖਿਆ ਗਿਆ ਹਿੰਦੂ ਧਾਰਮਿਕ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਛੇੜਛਾੜ ਕੀਤੀ ਗਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਤਾਂ ਕਿਸ ਤਰ੍ਹਾਂ ਇੱਥੇ ਸੁੱਟੇ ਵੀ ਗਏ ਨੇ, ਤਾਂ ਇਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਉਸ ਸਮੇਂ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਜਦੋਂ ਹੁਣ ਗ੍ਰਿਫਤਾਰੀ ਹੋਈ ਹੈ ਤਾਂ ਪੁੱਛਗਿੱਛ ਕੀਤੀ ਜਾਵੇਗੀ, ਆਖਰ ਇਹ ਕਿਉਂ ਇਸ ਤਰ੍ਹਾਂ ਜੋ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕੀ ਕਿਸੇ ਦੇ ਕਹਿਣ ਤੇ ਕੀਤਾ ਜਾਂ ਫਿਰ ਆਪਣੇ ਆਪ ਕੀਤਾ। ਹੁਣ ਇਸ ਤੋਂ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਣਗੇ। ਪਿੰਡ ਦੇ ਰਹਿਣ ਵਾਲੇ ਨਰਿੰਦਰ ਸਿੰਘ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਇਹ ਗ੍ਰਿਫਤਾਰੀ ਹੋਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਗੁਟਕਾ ਸਾਹਿਬ ਦੀ ਬੇਅਦਬੀ ਘਨੌਰ ਹਲਕੇ ਦੇ ਪਿੰਡ ਸੰਜਰਪੁਰ ਦੇ ਵਿੱਚ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਕਿ ਧਾਰਮਿਕ ਜੋ ਪੁਸਤਕਾਂ ਨੇ, ਹਿੰਦੂ ਧਰਮ ਦੀਆਂ ਵੀ ਜੋ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਵੀ ਫਾੜਿਆ ਗਿਆ ਤੇ ਉਥੇ ਗੁਟਕਾ ਸਾਹਿਬ ਦੇ। ਤੇ ਸਾਡੇ ਪੱਤਰਕਾਰ ਨੇ ਡੀਐਸਪੀ ਨਾਲ ਗੱਲਬਾਤ ਕੀਤੀ ਹੈ, ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜੀ ਸਾਡੇ ਨਾਲ ਜੁੜ ਚੁੱਕੇ ਨੇ ਡਿਪਟੀ ਸਾਹਿਬ। ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਘਨੌਰ ਦੇ ਲਾਗੇ ਕੋਈ ਪਿੰਡ ਦਾ ਹੈਗਾ, ਕੀ ਮਸਲਾ ਸਰ ਇਹ?
ਆਹ ਘਨੌਰ ਪਿੰਡ ਸੰਜਰਪੁਰ ਹੈਗਾ, ਥਾਣਾ ਘਨੌਰ ਦੇ ਵਿੱਚ ਪੈਂਦਾ, ਜਿੱਥੇ ਕਿ ਪਰਸੋਂ ਦੀ ਗੱਲ ਹੈ, ਮਤਲਬ ਤਰੀਕ ਅਠਾਰਾਂ ਹੈ ਨਾ,
ਜੀ ਜੀ ਜੀ
ਤਾਂ ਉੱਥੇ ਪਿੰਡ ਦੇ ਵਿੱਚ ਜਿਹੜਾ ਹੈ ਇਤਲਾਹ ਮਿਲੀ ਪੁਲਿਸ ਨੂੰ ਕਿ ਉੱਥੇ ਕਿਸੇ ਬੰਦੇ ਨੇ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਹੈਗੇ ਨੇ ਉਹ ਕੁਝ ਪੁਰਾਣੇ ਕੁਝ ਨਾਰਮਲ ਜਿਹੜੇ ਆ ਉਹ ਉਹਨਾਂ ਦੀ ਬੇਅਦਬੀ ਕਰਕੇ ਤੇ ਕਿਸੇ ਘਰੇ ਘੁਰੇ ਸੁੱਟ ਤੇ, ਕੁਝ ਗੁਰਦੁਆਰਾ ਸਾਹਿਬ ਦੇ ਬਾਹਰ ਸੁੱਟ ਤੇ।
ਜੀ ਹੂੰ ਜੀ।
ਤਾਂ ਜਦੋਂ ਵੀ ਪੁਲਿਸ ਨੂੰ ਇਤਲਾਹ ਮਿਲੀ ਤਾਂ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਮੋਹਨ ਸ਼ਰਮਾ ਆਈ ਪੀ ਐਸ ਸਾਹਿਬ ਨੂੰ ਸਾਰੇ ਹਾਲਾਤ ਦੱਸੇ।
ਜੀ
ਉਹਨਾਂ ਦੀ ਗਾਈਡਲਾਈਨ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਐਸ ਪੀ ਡੀ
ਜੀ
ਸ਼੍ਰੀ ਯੋਗੇਸ਼ ਕੁਮਾਰ ਸ਼ਰਮਾ ਆਈ ਪੀ ਐਸ ਦੀ ਅਗਵਾਈ ਵਿੱਚ ਆਪਣੀ ਪੁਲਿਸ ਪਾਰਟੀ ਭੇਜ ਕੇ ਜਿਹੜਾ ਹੈ ਸਾਰੇ ਹਾਲਾਤ ਨੂੰ ਦੇਖਿਆ।
ਹੂੰ ਜੀ
ਸਾਰੇ ਹਾਲਾਤ ਦੇਖ ਕੇ ਜਿਹੜਾ ਬੰਦੇ ਨੂੰ ਮੌਕੇ ਤੋਂ ਅਸੀਂ ਪਬਲਿਕ ਦੇ ਸਹਿਯੋਗ ਨਾਲ ਕਾਬੂ ਕੀਤਾ।
ਜੀ।
ਤਾਂ ਪੁੱਛ ਪੜਤਾਲ ਕੀਤੀ, ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹਦੀ ਜਿਹੜੀ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਸੀ ਉਹਦੇ ਵਿੱਚ ਵੀ ਉਹਦੀ ਜਿਹੜੀ ਹੈਗੀ ਆ ਉਹ ਹਰਕਤ ਜਿਹੜੀ ਆ ਉਹ ਨਜ਼ਰ ਆ ਰਹੀ ਹੈ।
ਜੀ ਸਰ, ਇਸ ਕ- ਮਾਮਲੇ ਦੇ ਵਿੱਚ ਕੋਈ ਅ, ਮਤਲਬ ਐਫ ਆਈ ਆਰ ਵਗੈਰਾ ਦਰਜ ਕਰ ਲਈ ਜੀ ਤੁਹਾਡੇ ਵੱਲੋਂ?
ਤਾਂ ਹਾਂਜੀ ਹਾਂਜੀ ਇਹਦੇ 'ਚ ਐਫ ਆਈ ਆਰ ਨੰਬਰ ਸਤਾਈ ਮਿਤੀ ਅਠਾਰਾਂ ਚਾਰ ਬਾਈ ਚੌਵੀ ਅੰਡਰ ਸੈਕਸ਼ਨ ਦੋ ਸੌ ਪਚਾਨਵੇਂ ਏ ਆਈ ਪੀ ਸੀ ਥਾਣਾ ਘਨੌਰ 'ਚ ਗ੍ਰੰਥੀ ਸਿੰਘ ਮੇਹਰ ਸਿੰਘ ਜਿਹੜੇ ਹੈਗੇ ਨੇ ਉੱਥੇ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਥਾਣਾ ਘਨੌਰ ਦੀ ਪੁਲਿਸ ਪਾਰਟੀ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਜੀ ਜੀ ਅਰ
ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਜਿਹਨੂੰ ਮਾਨਯੋਗ ਅਦਾਲਤ ਵੱਲੋਂ ਜਿਹੜਾ ਹੈ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਲੋਕਾਂ ਦੇ ਵਿੱਚ ਪੁਲਿਸ ਦੀ ਇਸ ਫੌਰੀ ਕੀਤੀ ਗਈ ਕਾਰਵਾਈ ਤੇ ਜਿਹੜੀ ਹੈ ਉਹ ਪੂਰੀ ਸੰਤੁਸ਼ਟੀ ਹੈ। ਲੋਕ ਪੁਲਿਸ ਦੀ ਇਸ ਕੰਮ 'ਚ ਸ਼ਲਾਘਾ ਕਰ ਰਹੇ ਨੇ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਖਾਸ ਤੌਰ ਤੇ ਧਾਰਮਿਕ ਸੰਸਥਾਵਾਂ ਦੇ ਵਿੱਚ ਜਿਹੜੀ ਵੀ ਜ਼ਿੰਮੇਵਾਰ ਕਮੇਟੀ ਨੇ, ਮੈਂਬਰ ਸਾਹਿਬਾਨ ਨੇ, ਪੰਚਾਇਤ ਹੈ, ਉਹ ਸੀ ਸੀ ਟੀ ਵੀ ਕੈਮਰੇ ਲਗਵਾਏ।
ਜੀ
ਜਿਹੜੇ ਕੈਮਰੇ ਲੱਗੇ ਹੋਏ ਨੇ, ਕਾਫੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਹਰ ਵੇਲੇ ਚਾਲੂ ਹਾਲਤ 'ਚ ਰੱਖਿਆ ਜਾਵੇ, ਬੈਟਰੀ ਬੈਕਅਪ ਦਿੱਤਾ ਜਾਵੇ, ਉਹਨਾਂ ਨੂੰ ਸਮੇਂ ਸਮੇਂ ਸਿਰ ਚੈੱਕ ਕੀਤਾ ਜਾਵੇ ਤਾਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਅਜਿਹੀ ਕੋਈ ਮਾੜੀ ਹਰਕਤ ਨਾ ਕਰ ਸਕੇ ਤੇ ਲੋਕਾਂ ਦੀ ਅਮਨ ਸ਼ਾਂਤੀ ਉਹਦੇ ਨਾਲ ਭੰਗ ਨਾ ਹੋਵੇ।
ਜੀ ਡੀ ਐਸ ਪੀ ਸਾਹਿਬ, ਸ਼ੁਕਰੀਆ ਜੀ, ਸ਼ੁਕਰੀਆ ਸਰ।
ਤਾਂ ਪਟਿਆਲਾ ਵਿੱਚ ਬੇਅਦਬੀ ਕੀਤੀ ਗਈ ਹੈ, ਗੁਟਕਾ ਸਾਹਿਬ ਦੇ ਅੰਗ ਪਾੜੇ ਗਏ ਨੇ। ਉੱਥੇ ਹੀ ਛੇੜਛਾੜ ਹਿੰਦੂ ਧਰਮ ਦੀਆਂ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਕੀਤੀ ਗਈ ਹੈ। ਤਾਂ ਇੱਥੇ ਦੱਸ ਦਈਏ ਗੁਟਕਾ ਸਾਹਿਬ ਦੀ ਬੇਅਦਬੀ ਪਟਿਆਲਾ ਦੇ ਵਿੱਚ ਹੋਈ ਹੈ। ਉੱਥੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਘਨੌਰ ਹਲਕੇ ਦੇ ਪਿੰਡ ਸੰਜਰਪੁਰ ਵਿੱਚ ਬੇਅਦਬੀ ਹੋਈ ਹੈ। ਗੁਰੂ ਘਰ ਦੇ ਬਾਹਰ ਗੁਟਕਾ ਸਾਹਿਬ ਦੇ ਅੰਗ ਪਾੜ ਦਿੱਤੇ, ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜ ਦਿੱਤੇ। ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਤੇ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਢਾਈ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਘਨੌਰ ਦੇ ਪਿੰਡ ਸੰਜਰਪੁਰ ਦਾ ਮਾਮਲਾ, ਜਿੱਥੇ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਹਿੰਦੂ ਧਾਰਮਿਕ ਪੁਸਤਕਾਂ ਦਾ ਵੀ ਇੱਥੇ ਜੋ ਹੈ ਦੇਖਿਆ ਗਿਆ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਦਾ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ।
ਤਾਂ ਇਹ ਜੋ ਮਾਮਲਾ ਸਾਹਮਣੇ ਆਇਆ ਹੈ, ਪਟਿਆਲਾ ਤੋਂ ਸਾਹਮਣੇ ਆਇਆ। ਇੱਥੇ ਦੱਸ ਦਈਏ ਕਿ ਹਿੰਦੂ ਧਾਰਮਿਕ ਪੁਸਤਕਾਂ ਦੇ ਵੀ ਅੰਗ ਪਾੜੇ ਗਏ ਨੇ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਜੋ ਇਹ ਮਾਮਲਾ ਸਾਹਮਣੇ ਆਇਆ ਤਾਂ ਪਿੰਡ ਦੇ ਹੀ ਰਹਿਣ ਵਾਲੇ ਨਰਿੰਦਰ ਸਿੰਘ ਨੇ ਅੰਜਾਮ ਦਿੱਤਾ ਹੈ। ਇੱਥੇ ਇਹ ਦੱਸ ਦਈਏ ਕਿ ਸੀਸੀਟੀਵੀ ਫੁਟੇਜ ਵੀ ਇਸ ਨੂੰ ਲੈ ਕੇ ਸਾਹਮਣੇ ਆਇਆ। ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਹੁਣ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ। ਤਾਂ ਹੁਣ ਵੇਖਣਾ ਹੋਵੇਗਾ ਅੱਗੇ ਕੀ ਕਾਰਵਾਈ ਹੁੰਦੀ ਹੈ। ਗੁਟਕਾ ਸਾਹਿਬ ਦੀ ਜੋ ਇਹ ਬੇਅਦਬੀ ਹੋਈ ਹੈ, ਇਹ ਮਾਮਲਾ ਸਾਹਮਣੇ ਆਇਆ, ਤਾਂ ਹੁਣ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਗੁਟਕਾ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਉੱਥੇ ਇਹ ਵੀ ਦੇਖਿਆ ਗਿਆ ਹਿੰਦੂ ਧਾਰਮਿਕ ਜੋ ਪੁਸਤਕਾਂ ਨੇ ਉਹਨਾਂ ਨਾਲ ਵੀ ਛੇੜਛਾੜ ਕੀਤੀ ਗਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਤਾਂ ਕਿਸ ਤਰ੍ਹਾਂ ਇੱਥੇ ਸੁੱਟੇ ਵੀ ਗਏ ਨੇ, ਤਾਂ ਇਹ ਤਸਵੀਰ ਵੀ ਸਾਹਮਣੇ ਆਈ ਹੈ ਜਦੋਂ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਉਸ ਸਮੇਂ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਜਦੋਂ ਹੁਣ ਗ੍ਰਿਫਤਾਰੀ ਹੋਈ ਹੈ ਤਾਂ ਪੁੱਛਗਿੱਛ ਕੀਤੀ ਜਾਵੇਗੀ, ਆਖਰ ਇਹ ਕਿਉਂ ਇਸ ਤਰ੍ਹਾਂ ਜੋ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕੀ ਕਿਸੇ ਦੇ ਕਹਿਣ ਤੇ ਕੀਤਾ ਜਾਂ ਫਿਰ ਆਪਣੇ ਆਪ ਕੀਤਾ। ਹੁਣ ਇਸ ਤੋਂ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਣਗੇ। ਪਿੰਡ ਦੇ ਰਹਿਣ ਵਾਲੇ ਨਰਿੰਦਰ ਸਿੰਘ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਇਹ ਗ੍ਰਿਫਤਾਰੀ ਹੋਈ ਹੈ। ਪਟਿਆਲਾ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਗੁਟਕਾ ਸਾਹਿਬ ਦੀ ਬੇਅਦਬੀ ਘਨੌਰ ਹਲਕੇ ਦੇ ਪਿੰਡ ਸੰਜਰਪੁਰ ਦੇ ਵਿੱਚ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਕਿ ਧਾਰਮਿਕ ਜੋ ਪੁਸਤਕਾਂ ਨੇ, ਹਿੰਦੂ ਧਰਮ ਦੀਆਂ ਵੀ ਜੋ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਵੀ ਫਾੜਿਆ ਗਿਆ ਤੇ ਉਥੇ ਗੁਟਕਾ ਸਾਹਿਬ ਦੇ ਤੇ ਸਾਡੇ ਪੱਤਰਕਾਰ ਨੇ ਡੀਐਸਪੀ ਨਾਲ ਗੱਲਬਾਤ ਕੀਤੀ ਹੈ, ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜੀ, ਸਾਡੇ ਨਾਲ ਜੁੜ ਚੁੱਕੇ ਨੇ ਡਿਪਟੀ ਸਾਹਿਬ। ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਘਨੌਰ ਦੇ ਲਾਗੇ ਕੋਈ ਪਿੰਡ ਦਾ ਹੈਗਾ, ਕੀ ਮਸਲਾ ਸਰ ਇਹ?
ਹਾਂ, ਘਨੌਰ ਪਿੰਡ ਸੰਜਰਪੁਰ ਹੈਗਾ, ਥਾਣਾ ਘਨੌਰ ਦੇ ਵਿੱਚ ਪੈਂਦਾ, ਜਿੱਥੇ ਕਿ ਪਰਸੋਂ ਦੀ ਗੱਲ ਹੈ, ਮਤਲਬ ਤਰੀਕ ਅਠਾਰਾਂ ਹੈ ਨਾ
ਜੀ ਜੀ, ਜੀ,
ਤਾਂ ਉੱਥੇ ਪਿੰਡ ਦੇ ਵਿੱਚ ਜਿਹੜਾ ਹੈ ਇਤਲਾਹ ਮਿਲੀ ਪੁਲਿਸ ਨੂੰ ਕਿ ਉੱਥੇ ਕਿਸੇ ਬੰਦੇ ਨੇ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਹੈਗੇ ਨੇ, ਉਹ ਕੁਛ ਪੁਰਾਣੇ ਕੁਛ ਨਾਰਮਲ ਜਿਹੜੇ ਆ, ਉਹ ਉਹਨਾਂ ਦੀ ਬੇਅਦਬੀ ਕਰਕੇ।